Welcome to Punjab Knowledge Point. ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjab knowledge point ਤੇ। ਅੱਜ ਅਸੀਂ ਤੁਹਾਨੂੰ ਜੋ ਟੌਪਿਕ ਕਰਵਾਉਣ ਜਾ ਰਹੇ ਹਾਂ, ਉਹ ਟੌਪਿਕ ਹੈ gk ਨਾਲ ਰਿਲੇਟਡ ਟੌਪਿਕ ਹੈ ਜੀ। ਉਸ ਟੌਪਿਕ ਦਾ ਨਾਮ ਆ Oscar Award 2024, ਠੀਕ ਹੈ। ਤੁਹਾਨੂੰ ਆਸਕਰ ਅਵਾਰਡ ਬਾਰੇ ਦੱਸਾਂਗੇ। ਜੋ ਵੀ ਤੁਹਾਨੂੰ ਕੁਐਸਚਨ ਕਰਵਾਵਾਂਗੇ, ਬਹੁਤ ਇੰਪੋਰਟੈਂਟ ਕੁਐਸਚਨ ਨੇ। ਜਦੋਂ ਆਪਾਂ ਕੋਈ ਵੀ ਕੰਪੀਟੀਟਿਵ ਐਗਜ਼ਾਮ ਦਿੰਦੇ ਹਾਂ, ਤਾਂ ਉਹਨਾਂ ਦੇ ਵਿੱਚ gk ਦੇ ਕੁਐਸਚਨ ਜ਼ਰੂਰ ਪੁੱਛੇ ਜਾਂਦੇ ਨੇ। ਤਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਧਿਆਨ ਨਾਲ ਜ਼ਰੂਰ ਦੇਖਿਓ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਇਹ ਤੁਹਾਡੇ ਕੁਐਸਚਨ ਨੇ ਜਿਹੜੇ ਤੁਹਾਨੂੰ ਕਰਵਾ ਰਹੇ ਹਾਂ, ਤੁਹਾਡੇ ਪੇਪਰ ਦੇ ਵਿਊ ਆਫ ਲੈ ਕੇ ਬਣਾਏ ਗਏ ਨੇ, ਠੀਕ ਹੈ। ਪੇਪਰ ਦੇ ਪੁਆਇੰਟ ਆਫ View ਨੂੰ ਲੈ ਕੇ ਕੁਐਸਚਨ ਬਣਾਏ ਗਏ ਨੇ, ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਜੀ। ਆਪਾਂ ਆਪਣਾ ਟਾਈਮ ਵੇਸਟ ਨਹੀਂ ਕਰਦੇ, ਕੁਐਸਚਨ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾ ਕੁਐਸਚਨ ਦੇਖੋ, ਆਸਕਰ ਅਵਾਰਡ ਹੈ ਜਿਹੜਾ, ਇਹਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ? ਆਸਕਰ ਅਵਾਰਡ ਨੂੰ ਹੋਰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਜੀ? ਇਹਦਾ ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਅਕੈਡਮੀ ਅਵਾਰਡ ਦੇ ਨਾਮ ਨਾਲ ਜਿਹੜਾ ਆਸਕਰ ਅਵਾਰਡ ਨੂੰ ਜਾਣਿਆ ਜਾਂਦਾ। ਹਾਂਜੀ, ਨੈਕਸਟ ਕੁਐਸਚਨ ਦੇਖੋ, ਜਿਹੜਾ ਆਸਕਰ ਅਵਾਰਡ ਪਹਿਲੀ ਵਾਰੀ ਕਦੋਂ ਦਿੱਤਾ ਗਿਆ ਸੀ ਜੀ? ਹਾਂਜੀ, ਪਹਿਲੀ ਵਾਰੀ ਜਿਹੜਾ ਆਸਕਰ ਅਵਾਰਡ ਸੀ, ਕਦੋਂ ਦਿੱਤਾ ਗਿਆ? ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, 1929 ਦੇ ਵਿੱਚ। 16 ਮਈ 1929 ਨੂੰ ਪਹਿਲੀ ਵਾਰੀ ਆਸਕਰ ਅਵਾਰਡ ਜਿਹੜਾ ਦਿੱਤਾ ਗਿਆ ਸੀ ਜੀ। ਓਕੇ, ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਧਿਆਨ ਨਾਲ ਦੇਖਿਆ ਕਰੋ, ਇਹ ਕੁਐਸਚਨ ਬਹੁਤ ਇੰਪੋਰਟੈਂਟ ਨੇ ਜੀ। ਹਾਂਜੀ, ਨੈਕਸਟ ਕੁਐਸਚਨ ਹੈ, 10 ਮਾਰਚ 2024 ਵਿੱਚ ਆਸਕਰ ਅਵਾਰਡ ਦਾ ਕਿੰਨਵਾਂ ਐਡੀਸ਼ਨ ਹੋਇਆ? 10 ਮਾਰਚ 2024 ਨੂੰ ਆਸਕਰ ਅਵਾਰਡ ਦਾ ਜਿਹੜਾ ਐਡੀਸ਼ਨ ਹੋਇਆ ਸੀ, ਕਿੰਨਵਾਂ ਐਡੀਸ਼ਨ ਸੀ ਜੀ ਉਹ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਡੀ ਆਪਸ਼ਨ, 96ਵਾਂ ਐਡੀਸ਼ਨ ਸੀ ਜਿਹੜਾ 10 ਮਾਰਚ 2024 ਨੂੰ ਆਸਕਰ ਅਵਾਰਡ ਦਾ ਹੋਇਆ, ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖੋ, 96ਵੇਂ ਆਸਕਰ ਅਵਾਰਡ ਦਾ ਆਯੋਜਨ ਹੈ ਜਿਹੜਾ ਕਿੱਥੇ ਹੋਇਆ? ਹਾਂਜੀ, 10 ਮਾਰਚ 2024 ਨੂੰ 96ਵਾਂ ਆਸਕਰ ਅਵਾਰਡ ਦਾ ਐਡੀਸ਼ਨ ਹੋਇਆ ਸੀ ਨਾ, ਉਹਦਾ ਆਯੋਜਨ ਜਿਹੜਾ ਕਿੱਥੇ ਹੋਇਆ ਸੀ? ਹਾਂਜੀ, ਇਹਦਾ ਕਰੈਕਟ ਆਨਸਰ ਕੀ ਹੋਊਗਾ? ਬੀ ਆਪਸ਼ਨ, ਲਾਸ ਐਂਜਲਸ, ਠੀਕ ਹੈ। ਲਾਸ ਐਂਜਲਸ ਅਮਰੀਕਾ ਦੇ ਵਿੱਚ ਹੋਇਆ ਸੀ ਜੀ। ਉੱਥੇ ਕਿੱਥੇ ਹੋਇਆ ਸੀ ਜੀ? ਡੋਲਬੀ ਥੀਏਟਰ ਇਨ ਹਾਲੀਵੁੱਡ, ਠੀਕ ਹੈ। Dolby Theatre in Hollywood, Los Angeles ਦੇ ਵਿੱਚ 96ਵੇਂ ਆਸਕਰ ਅਵਾਰਡ ਦਾ ਆਯੋਜਨ ਹੋਇਆ ਸੀ ਜੀ, ਠੀਕ ਹੈ। ਨੈਕਸਟ ਕੁਐਸਚਨ ਦੇਖਦੇ ਹਾਂ ਜੀ, ਸਾਲ 2024 ਦੇ 96ਵੇਂ ਆਸਕਰ ਅਵਾਰਡ ਦਾ ਬੈਸਟ ਐਕਟਰ ਦਾ ਅਵਾਰਡ ਕਿਸ ਨੂੰ ਮਿਲਿਆ? ਹਾਂਜੀ, 96ਵੇਂ ਆਸਕਰ ਅਵਾਰਡ ਦਾ ਬੈਸਟ ਐਕਟਰ ਦਾ ਅਵਾਰਡ ਕਿਸ ਨੂੰ ਮਿਲਿਆ ਸੀ ਜੀ? ਹਾਂਜੀ, ਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਸਿਲੀਅਨ ਮਰਫੀ ਨੂੰ ਮਿਲਿਆ ਸੀ ਜੀ, ਠੀਕ ਹੈ। ਆਪਸ਼ਨ ਤੁਹਾਡੇ ਸਾਹਮਣੇ ਹੁੰਦੀਆਂ ਨੇ। ਮੇਰੇ ਆਨਸਰ ਦੇਣ ਤੋਂ ਪਹਿਲਾਂ ਤੁਸੀਂ ਆਪ ਆਪਸ਼ਨਸ ਪੜ੍ਹ ਕੇ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਹਾਂਜੀ, ਨੈਕਸਟ ਕੁਐਸਚਨ ਦੇਖੋ ਜੀ, ਭਾਰਤ ਪਹਿਲੀ ਵਾਰੀ ਆਸਕਰ ਅਵਾਰਡ ਕਦੋਂ ਜਿੱਤਿਆ ਸੀ ਜੀ? ਹਾਂਜੀ, ਭਾਰਤ ਨੇ ਪਹਿਲੀ ਵਾਰੀ ਆਸਕਰ ਅਵਾਰਡ ਕਦੋਂ ਜਿੱਤਿਆ ਸੀ ਜੀ? ਇਹਦਾ ਕਰੈਕਟ ਆਨਸਰ ਹੈ ਜੀ ਡੀ ਆਪਸ਼ਨ, 1983 ਦੇ ਵਿੱਚ। ਹਾਂਜੀ, ਜਿਹੜਾ ਭਾਨੂ ਅਥਈਆ ਸੀ, ਉਹਨੂੰ ਗਾਂਧੀ ਫਿਲਮ ਦੇ ਲਈ ਬੈਸਟ ਕਸਟਿਊਮ ਡਿਜ਼ਾਈਨ ਲਈ, ਠੀਕ ਹੈ, ਗਾਂਧੀ ਫਿਲਮ ਲਈ ਬੈਸਟ ਕਸਟਿਊਮ ਡਿਜ਼ਾਈਨ ਲਈ 1983 ਵਿੱਚ 53ਵਾਂ ਜਿਹੜਾ ਆਸਕਰ ਅਵਾਰਡ ਸੀ, ਉਹ ਭਾਨੂ ਅਥਈਆ ਨੂੰ ਮਿਲਿਆ ਸੀ। ਯਾਨੀ ਕਿ ਭਾਰਤ ਨੇ ਪਹਿਲੀ ਵਾਰੀ 1983 ਦੇ ਵਿੱਚ ਜਿਹੜਾ ਆਸਕਰ ਅਵਾਰਡ ਜਿੱਤਿਆ ਸੀ ਜੀ, ਠੀਕ ਹੈ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ।
96ਵੇਂ Oscar Award 2024 ਵਿੱਚ ਬੈਸਟ ਫਿਲਮ ਦਾ ਅਵਾਰਡ ਕਿਸ ਫਿਲਮ ਨੂੰ ਮਿਲਿਆ ਸੀ ਜੀ? ਹਾਂਜੀ, ਕਿਹੜੀ ਫਿਲਮ ਨੂੰ ਮਿਲਿਆ ਬੈਸਟ ਫਿਲਮ ਦਾ ਅਵਾਰਡ? ਇਹਦਾ ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਓਪਨਹਾਈਮਰ ਨੂੰ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। Oscar Award 2024 ਵਿੱਚ ਸਭ ਤੋਂ ਵੱਧ ਅਵਾਰਡ ਕਿਸ ਫਿਲਮ ਨੇ ਜਿੱਤੇ ਨੇ? ਹਾਂਜੀ, ਕਿਹੜੀ ਫਿਲਮ ਨੇ ਸਭ ਤੋਂ ਵੱਧ ਆਸਕਰ ਅਵਾਰਡ ਜਿੱਤੇ ਨੇ ਜੀ 2024 ਦੇ ਵਿੱਚ? B option correct answer, B option, Oppenheimer ਨੇ। ਠੀਕ ਹੈ ਜੀ। ਕਿੰਨੇ ਅਵਾਰਡ ਜਿੱਤੇ ਨੇ ਜੀ, ਇਹ ਪਤਾ ਹੋਣਾ ਚਾਹੀਦਾ ਤੁਹਾਨੂੰ, 7 ਅਵਾਰਡ। ਕਿੰਨੇ ਅਵਾਰਡ ਜਿੱਤੇ ਨੇ ਜੀ ਇਸ ਫਿਲਮ ਨੇ? 7 ਅਵਾਰਡ ਜਿੱਤੇ ਨੇ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਮੌਜੂਦਾ ਸਮੇਂ ਆਸਕਰ ਅਵਾਰਡ ਆ ਜਿਹੜਾ ਕਿੰਨੀਆਂ ਕੈਟੇਗਰੀਜ਼ ਵਿੱਚ ਦਿੱਤਾ ਜਾਂਦਾ? ਹਾਂਜੀ, ਜਿਹੜਾ ਆਸਕਰ ਅਵਾਰਡ ਆ ਜੀ, ਉਹਨੂੰ ਕਿੰਨੀਆਂ ਕੈਟੇਗਰੀਜ਼ ਦੇ ਵਿੱਚ ਦਿੰਦੇ ਨੇ? ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, 17 ਕੈਟੇਗਰੀਜ਼ ਦੇ ਵਿੱਚ। ਓਕੇ, ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਸਿਲੀਅਨ ਮਰਫੀ ਨੇ ਬੈਸਟ ਐਕਟਰ 2024 ਦਾ ਆਸਕਰ ਅਵਾਰਡ ਕਿਹੜੀ ਫਿਲਮ ਲਈ ਜਿੱਤਿਆ? ਹਾਂਜੀ, ਸਿਲੀਅਨ ਮਰਫੀ ਨੂੰ ਜਿਹੜਾ ਬੈਸਟ ਐਕਟਰ 2024 ਦਾ ਆਸਕਰ ਅਵਾਰਡ ਮਿਲਿਆ ਸੀ, ਕਿਹੜੀ ਫਿਲਮ ਲਈ ਮਿਲਿਆ ਸੀ ਜੀ ਉਹ? ਹਾਂਜੀ, ਇਹਦਾ ਕਰੈਕਟ ਆਨਸਰ ਕੀ ਆਊਗਾ? ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਲਓ। ਇਹਦਾ ਕਰੈਕਟ ਆਨਸਰ ਆਊਗਾ ਜੀ ਏ ਆਪਸ਼ਨ, ਓਪਨਹਾਈਮਰ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂਗੇ। ਭਾਰਤ ਦੀ ਪਹਿਲੀ ਆਸਕਰ ਅਵਾਰਡ ਵਿੱਚ ਨੋਮੀਨੇਟਡ ਫਿਲਮ ਦਾ ਕੀ ਨਾਮ ਹੈ? ਹਾਂਜੀ, ਭਾਰਤ ਦੀ ਪਹਿਲੀ ਆਸਕਰ ਅਵਾਰਡ ਵਿੱਚ ਨੋਮੀਨੇਟਡ ਫਿਲਮ ਦਾ ਕੀ ਨਾਮ ਹੈ ਜੀ? ਇਹਦਾ ਕਰੈਕਟ ਆਨਸਰ ਕੀ ਹੋਊਗਾ? ਆਪਸ਼ਨ ਦੇਖੋ। ਹਾਂਜੀ, ਇਹਦਾ ਕਰੈਕਟ ਆਨਸਰ ਹੋਊਗਾ Mother India. A option is correct answer. Okay, ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। Who is known as the father of Oscars? Oscar ਦੇ ਪਿਤਾ ਕਿਸ ਨੂੰ ਕਿਹਾ ਜਾਂਦਾ ਜੀ? ਆਪਸ਼ਨ ਦੇਖ ਸਕਦੇ, ਪਤਾ ਹੋਊ ਸਭ ਨੂੰ। ਇਹਦਾ ਕਰੈਕਟ ਆਨਸਰ ਜੀ ਏ ਆਪਸ਼ਨ, ਲੂਇਸ ਵੀ ਮੇਅਰ ਨੂੰ। ਠੀਕ ਹੈ ਜੀ, ਔਰ ਲੂਇਸ ਵੀ ਮੇਅਰ ਨੂੰ ਫਾਦਰ ਆਫ the ਆਸਕਰਸ ਕਿਹਾ ਜਾਂਦਾ। ਓਕੇ, ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। What was the first animated film to be nominated for the best picture? ਯਾਨੀ ਸਭ ਤੋਂ ਵਧੀਆ ਫਿਲਮ ਲਈ ਨਾਮਜ਼ਦ ਹੋਣ ਵਾਲੀ ਪਹਿਲੀ ਐਨੀਮੇਟਡ ਫਿਲਮ ਕਿਹੜੀ ਸੀ? ਹਾਂਜੀ, ਕਿਹੜੀ ਸੀ ਜੀ ਸਭ ਤੋਂ ਵਧੀਆ ਫਿਲਮ ਲਈ ਨਾਮਜ਼ਦ ਹੋਣ ਵਾਲੀ ਪਹਿਲੀ ਐਨੀਮੇਟਡ ਫਿਲਮ? ਇਹਦਾ ਕਰੈਕਟ ਆਨਸਰ is, option ਦੇਖ ਲਓ। ਹਾਂਜੀ, ਇਹਦਾ correct answer is A option, Beauty and the Beast. Okay, ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਨੈਕਸਟ ਕੁਐਸਚਨ ਦੇਖੋ ਜੀ ਧਿਆਨ ਨਾਲ। Which film won the most Oscar ever? ਕਿਹੜੀ ਫਿਲਮ ਨੇ ਸਭ ਤੋਂ ਵੱਧ ਆਸਕਰ ਜਿੱਤੇ ਨੇ? ਹਾਂਜੀ, ਕਿਹੜੀ ਫਿਲਮ ਨੇ ਸਭ ਤੋਂ ਵੱਧ ਆਸਕਰ ਜਿੱਤੇ ਨੇ ਜੀ? ਆਪਸ਼ਨ ਦੇਖ ਸਕਦੇ ਹੋ ਤੁਸੀਂ, ਚਾਰ ਆਪਸ਼ਨ ਨੇ ਤੁਹਾਡੇ ਸਾਹਮਣੇ, ਦੇਖ ਲਓ ਇੱਕ ਵਾਰ। ਹਾਂਜੀ, ਇਹਦਾ ਕਰੈਕਟ ਆਨਸਰ ਕੀ ਹੋਊਗਾ ਜੀ? C option, The Lord of the Rings: The Return of the King. Okay, question ਧਿਆਨ ਨਾਲ ਦੇਖ ਲਿਆ ਕਰੋ, ਬਹੁਤ ਹੀ ਇੰਪੋਰਟੈਂਟ ਨੇ, ਤੁਹਾਡੇ ਪੇਪਰ ਦੇ ਪੁਆਇੰਟ ਆਫ View ਨੂੰ ਲੈ ਕੇ ਬਣਾਏ ਗਏ ਨੇ ਜੀ। ਹਾਂਜੀ, ਨੈਕਸਟ ਕੁਐਸਚਨ ਦੇਖੋ।
Which film won the most Oscar without winning the best picture? ਕਿਹੜੀ ਫਿਲਮ ਨੇ ਸਰਬੋਤਮ ਫਿਲਮ ਜਿੱਤੇ ਬਿਨਾਂ ਸਭ ਤੋਂ ਵੱਧ ਆਸਕਰ ਜਿੱਤੇ ਨੇ? ਕਿਹੜੀ ਫਿਲਮ ਨੇ ਜਿੱਤੇ ਨੇ ਜੀ? ਹਾਂਜੀ, ਇਹਦਾ ਕਰੈਕਟ ਆਨਸਰ ਕੀ ਆਊਗਾ? ਆਪਸ਼ਨ ਦੇਖ ਲਓ। ਦਾ ਕਰੈਕਟ ਆਨਸਰ ਆਊਗਾ ਸੀ ਆਪਸ਼ਨ, ਦਾ ਸ਼ਾਸ਼ੈਂਕ ਰਿਡੈਂਪਸ਼ਨ। ਠੀਕ ਹੈ, ਦਾ ਸ਼ਾਸ਼ੈਂਕ ਰਿਡੈਂਪਸ਼ਨ ਫਿਲਮ ਨੇ ਸਰਬੋਤਮ ਫਿਲਮ ਜਿੱਤੇ ਬਿਨਾਂ ਸਭ ਤੋਂ ਵੱਧ ਆਸਕਰ ਅਵਾਰਡ ਜਿਹੜੇ ਜਿੱਤੇ ਨੇ ਜੀ। ਓਕੇ, ਹਾਂਜੀ, ਨੈਕਸਟ ਕੁਐਸਚਨ ਦੇਖਦੇ ਆਂਗੇ। ਨੈਕਸਟ ਕੁਐਸਚਨ ਕਹਿੰਦਾ, Which Indian film won the Oscar for the best foreign language film? ਕਿਹੜੀ ਭਾਰਤੀ ਫਿਲਮ ਨੇ ਸਰਬੋਤਮ ਵਿਦੇਸ਼ੀ ਭਾਸ਼ਾ ਦੀ ਫਿਲਮ ਲਈ ਆਸਕਰ ਜਿੱਤਿਆ ਹੈਗਾ? ਹਾਂਜੀ, ਆਪਸ਼ਨ ਦੇਖ ਲਓ। ਇਹਦਾ ਕਰੈਕਟ ਆਨਸਰ ਹੈ ਬੀ ਆਪਸ਼ਨ, ਸਲਾਮ ਬੰਬੇ। ਓਕੇ, ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। Who was the first Indian to win an Oscar? Oscar ਜਿੱਤਣ ਵਾਲਾ ਪਹਿਲਾ ਭਾਰਤੀ ਜਿਹੜਾ ਕੌਣ ਸੀਗਾ? ਕੌਣ ਸੀ ਜੀ? ਇਹਦਾ ਕਰੈਕਟ ਆਨਸਰ ਦੇਖ ਲਓ, ਆਪਸ਼ਨ ਤੁਹਾਡੇ ਸਾਹਮਣੇ ਨੇ। ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਭਾਨੂ ਅਥਈਆ। ਠੀਕ ਹੈ, ਭਾਨੂ ਅਥਈਆ ਸੀਗਾ। ਠੀਕ ਹੈ, ਉਹ ਕੌਣ ਸੀਗਾ? ਆਸਕਰ ਜਿੱਤਣ ਵਾਲੇ ਪਹਿਲੇ ਭਾਰਤੀ ਸੀਗੇ। ਠੀਕ ਹੈ, ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। Which A.R. Rahman song won the Oscar for the best original song? A.R. Rahman ਦੇ ਕਿਸ ਗੀਤ ਨੇ ਬੈਸਟ ਓਰੀਜਨਲ Song ਲਈ ਆਸਕਰ ਜਿੱਤਿਆ ਸੀ? ਹਾਂਜੀ, ਆਪਸ਼ਨ ਦੇਖ ਸਕਦੇ ਹੋ ਤੁਸੀਂ। ਇਹਦਾ ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਜੈ ਹੋ। ਠੀਕ ਹੈ, ਹਾਂਜੀ, ਨੈਕਸਟ ਕੁਐਸਚਨ ਦੇਖੋ। Who directed the Indian film Slumdog Millionaire, which won multiple Oscar? ਕਿਸ ਆਸਕਰ, ਸੌਰੀ, ਕਈ ਆਸਕਰ ਜਿੱਤਣ ਵਾਲੀ ਭਾਰਤੀ ਫਿਲਮ ਸਲਮਡੌਗ ਮਿਲੀਅਨਰ ਦਾ ਨਿਰਦੇਸ਼ਨ ਕਿਸ ਨੇ ਕੀਤਾ ਸੀ ਜੀ? ਹਾਂਜੀ, ਇਹਦਾ ਤੁਸੀਂ ਆਪਸ਼ਨ ਦੇਖ ਸਕਦੇ ਹੋਗੇ। ਇਹਦਾ ਕਰੈਕਟ ਆਨਸਰ ਆਊਗਾ ਜੀ, ਹਾਂਜੀ, ਇਹਦਾ ਕਰੈਕਟ ਆਨਸਰ ਹੈਗਾ ਡੀ ਆਪਸ਼ਨ, ਡੈਨੀ ਬੋਇਲੇ। ਠੀਕ ਹੈ, ਡੈਨੀ ਬੋਇਲੇ। ਠੀਕ ਹੈ, ਇਹਨਾਂ ਨੇ ਕੀ, ਇਹ ਕੀ ਸੀਗੇ? ਇਹ ਕਈ ਆਸਕਰ ਜਿੱਤਣ ਵਾਲੀ ਭਾਰਤੀ ਫਿਲਮ ਸਲਮਡੌਗ ਮਿਲੀਅਨਰ ਦੇ ਨਿਰਦੇਸ਼ਕ ਸੀਗੇ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਆਂਗੇ। Who became the first Indian actor to present an award at the Oscar ceremony? Oscar ਸਮਾਰੋਹ ਵਿੱਚ ਪੁਰਸਕਾਰ ਦੇਣ ਵਾਲਾ ਪਹਿਲਾ ਭਾਰਤੀ ਅਭਿਨੇਤਾ ਕੌਣ ਬਣਿਆ? ਹਾਂਜੀ, ਕੌਣ ਬਣਿਆ ਜੀ? ਆਪਸ਼ਨ ਦੇਖ ਲਓ। ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਅਮਿਤਾਭ ਬੱਚਨ। ਠੀਕ ਹੈ, ਅਮਿਤਾਭ ਬੱਚਨ ਸੀਗੇ ਜਿਹੜੇ ਪੁਰਸਕਾਰ ਦੇਣ ਵਾਲੇ ਪਹਿਲੇ ਭਾਰਤੀ ਅਭਿਨੇਤਾ ਬਣੇ ਨੇ। ਠੀਕ ਹੈ, ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਇੰਨੇ ਕੁਐਸਚਨ ਹੀ ਬਹੁਤ ਨੇ ਤੁਹਾਡੇ ਲਈ। ਨੈਕਸਟ ਕੁਐਸਚਨ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਕਰਵਾਵਾਂਗੇ ਜੀ। ਤੁਸੀਂ ਸਾਡੇ ਨਾਲ ਜੁੜੇ ਰਿਹਾ ਕਰੋ। ਇਹ ਕੁਐਸਚਨ ਬਹੁਤ ਹੀ ਇੰਪੋਰਟੈਂਟ ਕੁਐਸਚਨ ਨੇ ਜਿਹੜੇ ਤੁਹਾਨੂੰ ਕਰਵਾਉਣੇ ਹੈਗੇ। ਇਹ ਤੁਸੀਂ ਨੇ ਕੁਐਸਚਨ ਦੇਖ ਕੇ, ਵੀਡੀਓ ਦੇਖੀ, ਤੁਹਾਡਾ ਧੰਨਵਾਦ। ਨੈਕਸਟ ਕੁਐਸਚਨ ਨੈਕਸਟ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ ਜੀ।